ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੀ ਜਿਹੜਾ ਆਪਾਂ ਕੇਕ ਤਿਆਰ ਕਰਾਂਗੇ, ਇਹ ਮਖਾਣਿਆਂ ਤੇ ਛੋਲਿਆਂ ਤੋਂ ਤਿਆਰ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ, ਮਖਾਣੇ ਨੂੰ Super Food ਕਿਹਾ ਗਿਆ ਤੇ ਛੋਲੇ ਵੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ। ਜੇਕਰ ਤੁਹਾਡੇ ਘਰ ਵਿੱਚ ਬੱਚੇ ਦਾ ਜਾਂ ਕਿਸੇ ਦਾ ਵੀ ਜਨਮ ਦਿਨ ਹੈ, ਤੁਸੀਂ ਇਸ ਤਰ੍ਹਾਂ ਸਿਹਤਮੰਦ ਕੇਕ ਬਣਾ ਕੇ ਰੱਖਦੇ ਹੋ, ਬਹੁਤ ਹੀ ਜਲਦੀ ਬਣ ਜਾਂਦਾ ਤੇ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਹੈ ਤੇ ਬਹੁਤ ਹੀ ਵਧੀਆ ਜੀ। ਫਿਰ ਬਾਜ਼ਾਰ ਦੇ ਆਪਾਂ ਨੂੰ ਮਿਲਾਵਟੀ ਕੇਕ ਖਾਣ ਦੀ ਕਿੰਨੀ ਕੁ ਜ਼ਰੂਰਤ ਆ? ਤੇ ਨਾਲੇ ਬੱਚੇ ਖੁਸ਼ ਤੇ ਨਾਲੇ ਆਪਾਂ ਖੁਸ਼। ਆਪਾਂ ਕੜਾਹੀ ਵਿੱਚ ਇੱਕ ਕੌਲੀ ਮਖਾਣਿਆਂ ਦੀ ਪਾਵਾਂਗੇ। ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ, ਜਿਵੇਂ ਕਿ ਬਰਸਾਤਾਂ ਦਾ ਮੌਸਮ ਆ, ਮਖਾਣੇ ਤੁਹਾਨੂੰ ਪਤਾ ਹੀ ਹੈ ਥੋੜ੍ਹੇ ਜਿਹੇ ਪਏ ਹੋਏ, ਸਿੱਲਣ ਇਹਨਾਂ ਵਿੱਚ ਪੈਦਾ ਹੋ ਜਾਂਦੀ ਹੈ। ਤੇ ਆਪਾਂ ਇਹਨੂੰ ਕੱਟ ਇਸ ਤਰ੍ਹਾਂ ਵੇਖ ਲਾਂਗੇ। ਫਿਰ ਉੱਧਰ ਆਪਾਂ ਓਨੀ ਜਿੰਨੇ ਮਖਾਣੇ ਲਏ, ਓਨੇ ਆਪਾਂ ਛੋਲੇ ਲਏ, ਉਸ ਕੌਲੀ ਨਾਲ ਹੀ ਮਿਣੇ ਆ। ਤੇ ਇਹਨਾਂ ਦਾ ਆਪਾਂ ਛਿਲਕਾ ਉਤਾਰ ਲਿਆ ਸੀ ਤੇ ਇਹਨੂੰ ਵੀ ਆਪਾਂ ਵਿੱਚ ਹੀ ਭੁੰਨਾਂਗੇ। ਤੇ ਆਪਾਂ ਜੀ ਕੱਦੂ ਦੇ ਬੀਜ ਲਏ ਆ ਤੇ ਬਦਾਮ ਤੇ ਕਾਜੂ ਲਏ ਆ ਥੋੜ੍ਹੇ ਜਿਹੇ, ਤੇ ਇਹਦੇ ਨਾਲ ਜਿਹੜਾ ਟੇਸਟ ਆ ਕੇਕ ਦਾ ਬਹੁਤ ਵਧੀਆ ਆਏਗਾ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਪਾ ਕੇ ਭੁੰਨ ਲਾਂਗੇ ਤੇ ਇਹਨਾਂ ਨੂੰ ਫਿਰ ਆਪਾਂ ਠੰਡੇ ਕਰ ਲਾਂਗੇ। ਗੈਸ ਆਪਾਂ ਬੰਦ ਕਰਦੇ, ਇਹਨੂੰ ਆਪਾਂ ਠੰਡੇ ਕਰਦੇ ਹਾਂ। ਠੰਡੇ ਕਰਕੇ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਕੇ ਇਹਨਾਂ ਦਾ ਪਾਊਡਰ ਤਿਆਰ ਕਰ ਲਾਂਗੇ। ਉਧਰ ਜੀ ਆਪਾਂ ਪੈਨ ਲਵਾਂਗੇ। ਪੈਨ ਵਿੱਚ ਆਪਾਂ 1 ਕੱਪ ਪਾਣੀ ਦਾ ਪਾਵਾਂਗੇ, ਅੱਧਾ ਕੁ ਕਿਲੋ ਪਾਣੀ ਹੈ। ਤੇ ਇਹਦੇ ਵਿੱਚ ਆਪਾਂ ਦੇਸੀ ਗੁੜ ਪਾਵਾਂਗੇ ਤੇ ਇਹਦੀ ਆਪਾਂ ਚਾਹਣੀ ਤਿਆਰ ਕਰਨੀ ਹੈ। ਤੇ ਇੱਧਰ ਆਪਾਂ ਕੜਾਹੀ ਵਿੱਚ ਜਿਹੜੇ ਮਖਾਣੇ ਤੇ ਛੋਲਿਆਂ ਦਾ ਪਾਊਡਰ ਬਣਾਇਆ ਸੀ, ਉਹ ਪਾ ਕੇ ਥੋੜ੍ਹਾ ਜਿਹਾ ਭੁੰਨਾਂਗੇ। ਤੇ ਇਹਦੇ ਵਿੱਚ ਆਪਾਂ 2 ਛੋਟੇ ਚਮਚ ਘਿਓ ਦੇ ਪਾਵਾਂਗੇ, ਦੇਸੀ ਘਿਓ ਦੇ, ਘਰ ਦਾ ਹੈ, ਥੋੜ੍ਹਾ ਜਿਹਾ ਇਹ ਜ਼ਿਆਦਾ ਰੜ ਗਿਆ ਸੀ ਘਿਓ। ਤੇ ਇਹਨੂੰ ਪਾ ਕੇ ਆਪਾਂ ਮਿਕਸ ਕਰਾਂਗੇ। ਇੱਕ ਤਾਂ ਜੀ ਇਹ ਹੈ ਜਿਹੜਾ ਬਾਜ਼ਾਰ ਵਿੱਚ ਉਹਦੇ ਵਿੱਚੋਂ ਜਦੋਂ ਵੀ ਤੁਸੀਂ ਕੇਕ ਖਾਂਦੇ ਹੋ, ਉਹਦੇ ਵਿੱਚੋਂ ਟੇਸਟ ਅਜੀਬ ਜਿਹਾ ਅੱਧੇ ਕੁ ਘੰਟੇ ਬਾਅਦ ਤੇਲ ਦਾ ਆਉਣ ਲੱਗ ਪੈਂਦਾ। ਪਤਾ ਵੀ ਆਪਾਂ ਘਰ ਵਿੱਚ ਘਿਓ ਪਾਇਆ। ਤੁਸੀਂ 1 ਚਮਚ ਘਿਓ ਵਿੱਚ ਵੀ ਇਹਨੂੰ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਚਾਹਣੀ ਪਾ ਦਾਂਗੇ, ਜਿਹੜੀ ਆਪਣੀ ਚਾਹਣੀ ਬਣਾਈ ਸੀ ਆਪਾਂ। ਆਪਾਂ ਚਾਹਣੀ ਪੁਣ ਲਾਂਗੇ ਕਿਉਂਕਿ ਗੁੜ ਵਿੱਚ ਕਈ ਵਾਰੀ ਕੁਛ ਨਾ ਕੁਛ ਹੁੰਦਾ ਹੈ। ਤੇ ਇਹ ਆਪਾਂ ਪਾ ਕੇ ਮਿਕਸ ਕਰ ਦਾਂਗੇ ਜੀ। ਝਟਪਟ ਹੀ ਬਣ ਜਾਂਦਾ ਕੇਕ, ਕੋਈ ਟਾਈਮ ਨਹੀਂ ਇਹਨੂੰ ਲੱਗਦਾ। ਇਹ 20 ਤੋਂ 25 ਮਿੰਟ ਵਿੱਚ ਤੁਹਾਡਾ ਕੇਕ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਇਹ ਚਾਹਣੀ ਸਾਰੀ ਆਪਾਂ ਪਾ ਦਾਂਗੇ। ਚਾਹਣੀ ਤੁਸੀਂ ਆਪਣੇ ਹਿਸਾਬ ਨਾਲ ਪਾਉਣੀ ਹੈ ਤੇ ਜਿਹਦੇ ਨਾਲ ਆਪਣਾ ਜਿਹੜਾ ਕੇਕ ਹੈ ਉਹ ਵੀ ਯਾਨੀ ਕਿ ਬਣ ਜਾਵੇ ਚੰਗੀ ਤਰ੍ਹਾਂ। ਜਿਸ ਵੀ ਆਪਾਂ ਇੱਕ ਡੱਬੀ ਵਿੱਚ ਤਿਆਰ ਕਰ ਰਹੇ ਹਾਂ ਇਹਨੂੰ, ਤੇ ਡੱਬੀ ਨੂੰ ਆਪਾਂ ਗਰੀਸ ਕਰ ਲਿਆ ਹੈ। ਉਹ ਗਰੀਸ ਕਰਕੇ ਆਪਾਂ ਸਾਈਡ ਵਿੱਚ ਰੱਖ ਦਿੱਤੀ ਹੈ ਤੇ ਗੈਸ ਆਪਾਂ ਬੰਦ ਕਰ ਦਿੱਤਾ। ਬਸ ਇਹਨੂੰ ਆਪਾਂ ਚਾਹਣੀ ਨੂੰ ਮਿਕਸ ਹੀ ਕਰਨਾ ਚੰਗੀ ਤਰ੍ਹਾਂ ਵਿੱਚ। ਤੇ ਇਹ ਦੇਖੋ ਜੀ, ਆਪਣਾ ਥੋੜ੍ਹਾ ਜਿਹਾ ਜਿਹੜਾ ਬੈਟਰ ਇਹ ਠੰਡਾ ਹੋ ਗਿਆ ਹੈ। ਤੇ ਹੁਣ ਆਪਾਂ ਇਹਨੂੰ ਤੇ ਕਿੰਨਾ ਵਧੀਆ ਕੇਕ ਦੇਖੋ, ਇਸੇ ਤਰ੍ਹਾਂ ਹੀ ਇਹ ਥੋੜ੍ਹਾ ਜਿਹਾ ਕਲਰ ਡਾਰਕ ਆਇਆ, ਕਿਉਂਕਿ ਜਿਹੜਾ ਆਪਣਾ ਗੁੜ ਸੀ ਉਹਦਾ ਕਲਰ ਬਹੁਤ ਜ਼ਿਆਦਾ ਡਾਰਕ ਸੀ। ਤੇ ਇੱਧਰ ਆਪਾਂ ਇੱਕ ਡੱਬੀ ਨੂੰ ਗਰੀਸ ਕੀਤਾ ਘਿਓ ਨਾਲ ਤੇ ਇਹਦੇ ਵਿੱਚ ਆਪਾਂ ਇਹ ਜਿਹੜਾ ਬੈਟਰ ਆ ਸਾਰਾ ਇਹ ਪਾ ਲਾਂਗੇ ਤੇ ਇਹਨੂੰ ਆਪਾਂ ਸੈੱਟ ਹੋਣ ਲਈ ਅੱਧਾ ਕੁ ਘੰਟਾ ਰੱਖ ਲਾਂਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਤੁਸੀਂ ਬੱਚਿਆਂ ਨੂੰ ਕੇਕ ਬਣਾ ਕੇ ਦਿੰਦੇ, ਇੱਕ ਤਾਂ ਬੱਚੇ ਖੁਸ਼, ਇੱਕ ਇਹਨੂੰ ਸੁਪਰ ਫੂਡ ਵੀ ਕਿਹਾ ਜਾਂਦਾ ਹੈ ਵੀ ਬੇਬੀ ਫੂਡ, ਵੂਮਨ ਲਈ ਵੀ ਜਿਹੜੇ ਆ ਮਖਾਣੇ ਆ ਉਹ ਵਧੀਆ ਹੁੰਦਾ ਹੈ ਤੇ ਬੱਚਿਆਂ ਲਈ ਵੀ ਬਹੁਤ ਵਧੀਆ ਹੁੰਦੇ ਆ। ਤੇ ਇਹਦੇ ਆਪਾਂ ਥੋੜ੍ਹੇ ਜਿਹੇ ਸਾਈਡਾਂ ਤੋਂ ਆਪਾਂ ਕਾਚੂ ਦੀ ਮਦਦ ਨਾਲ ਇਸ ਤਰ੍ਹਾਂ ਕਰ ਲਾਂਗੇ ਤਾਂ ਕਿ ਜਿਹੜਾ ਕੇਕ ਹੈ ਉਹ ਆਸਾਨੀ ਨਾਲ ਨਿਕਲ ਆਵੇ। ਦੇਖੋ ਜੀ, ਆਪਣਾ ਕੇਕ ਜਿਹੜਾ ਹੈ ਬਾਹਰ ਆ ਗਿਆ ਹੈ ਤੇ ਇਹਨੂੰ ਆਪਾਂ ਹੁਣ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਇਹਦੇ ਥੋੜ੍ਹੇ ਜਿਹੇ ਆਪਾਂ ਨਾ ਉਧਰ ਬਦਾਮਾਂ ਨੂੰ ਬਿਲਕੁਲ ਬਰੀਕ ਬਰੀਕ ਕਰ ਲਿਆ ਹੈ, ਜਿਹਦੇ ਨਾਲ ਇਹ ਬਹੁਤ ਹੀ ਸੋਹਣਾ ਲੱਗੇ। ਇਹ ਤੁਹਾਨੂੰ ਦਿਖਾ ਹੀ ਰਹੀ ਹਾਂ ਕਿ ਤੁਸੀਂ ਇਸ ਤਰ੍ਹਾਂ ਕੇਕ ਬਣਾ ਸਕਦੇ ਹੋ। ਤੇ ਮੇਰੇ ਮੰਮੀ ਨੇ ਬਣਾਇਆ ਸੀ, ਮੇਰੇ ਸਿਸਟਰ ਦਾ ਜਨਮ ਦਿਨ ਸੀ, ਫਿਰ ਮੈਂ ਕਿਹਾ ਚਲੋ ਮੈਂ ਵੀ ਤਿਆਰ ਕਰਕੇ ਘਰ ਵਿੱਚ ਹੀ ਵੇਖਾਂ। ਤੇ ਬਹੁਤ ਹੀ ਵਧੀਆ ਜੀ ਕੇਕ ਤਿਆਰ ਹੁੰਦਾ। ਦੇਖੋ ਜੀ, ਆਪਾਂ ਸਜਾਉਣਾ ਤੁਸੀਂ ਆਪਣੇ ਆਪ ਆਪਣੇ ਹਿਸਾਬ ਨਾਲ, ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ, ਬੱਚਿਆਂ ਨੂੰ ਵੀ ਬਹੁਤ ਵਧੀਆ ਲੱਗੇਗਾ ਜੇ ਤੁਸੀਂ ਬਣਾ ਕੇ ਦਿਓਗੇ, ਕਿਉਂਕਿ ਕੇਕ ਹੀ ਕੱਟਣਾ, ਇਹ ਵੀ ਤਾਂ ਇੱਕ ਕੇਕ ਹੀ ਹੈ, ਨਾਲੇ ਸਿਹਤਮੰਦ ਹੈ ਜੀ। ਘਰ ਵਿੱਚ ਤੁਸੀਂ ਬਣਾਇਆ, ਤੁਹਾਨੂੰ ਪਤਾ ਤੁਸੀਂ ਕੀ ਕੀ ਚੀਜ਼ ਸਮਾਨ ਪਾਇਆ ਤੇ ਬਹੁਤ ਹੀ ਸਵਾਦ ਬਣਦਾ, ਤੁਸੀਂ ਬਾਰ-ਬਾਰ ਬਣਾਓਗੇ, ਨਾਲੇ ਟਾਈਮ ਵੀ ਨਹੀਂ ਜ਼ਿਆਦਾ ਲੱਗਦਾ। ਤੇ ਆਪਾਂ ਇੰਨਾ ਟਾਈਮ ਤਾਂ ਆਪਣੇ ਬੱਚਿਆਂ ਦੀ ਸਿਹਤ ਲਈ ਕੱਢ ਹੀ ਸਕਦੇ ਹਾਂ। ਤੇ ਇਹ ਤੁਸੀਂ ਕੇਕ ਅੱਗੇ ਵੀ ਆਪਾਂ ਹੋਰ ਵੀ ਕੇਕ ਦੀ ਰੈਸਪੀ ਜਿਹੜੀ ਬੜੇ ਸੌਖੇ ਤਰੀਕੇ ਨਾਲ ਬਣ ਜਾਂਦੇ ਆ ਘਰ ਵਿੱਚ ਹੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਜਦੋਂ ਨਾਲ ਦੇ ਬੱਚੇ ਕੱਟਦੇ ਆ ਤੇ ਬੱਚੇ ਕਹਿੰਦੇ ਕੇਕ ਹੀ ਕੱਟੀਏ। ਤੇ ਦੇਖੋ ਜੀ, ਇਹ ਕਿੰਨਾ ਵਧੀਆ ਕੇਕ ਹੈ ਬਣ ਕੇ ਜਿਹੜਾ ਤਿਆਰ ਹੋ ਗਿਆ ਹੈ। ਤੇ ਤੁਸੀਂ ਵੀ ਇਹ ਜ਼ਰੂਰ ਬਣਾਇਓ ਜੀ ਕੇਕ। ਤੇ ਦੇਖੋ ਜੀ, ਨਾਲੇ ਸਿਹਤਮੰਦ ਖਾਓ ਤੇ ਨਾਲੇ ਆਪਣੇ ਬੱਚਿਆਂ ਨੂੰ ਤੇ ਨਾਲੇ ਆਪ ਖਾਓ। ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਧੰਨਵਾਦ।